ਬੋਲੇ ਸੋ ਨਿਹਾਲ।
ਹਾਂਜੀ ਬਾਬਾ ਜੀ, ਕਿੱਥੋਂ ਆਏ?
ਪਟਿਆਲੇ ਤੋਂ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਸਿਵਲ ਸਰਵਿਸ ਦਫ਼ਤਰ ਪਟਿਆਲੇ ਤੋਂ ਇਸ ਪਹਿਲੀ ਨੂੰ ਰਿਟਾਇਰ ਹੋਇਆ। ਅੱਛਾ। As a field worker. ਤੇ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਸਕੂਟਰ ਤੇ ਆਇਆ ਮੈਂ।
ਹੋਰ ਕਿੱਥੇ ਕਿੱਥੇ ਤੁਸੀਂ ਯਾਤਰਾ ਕੀਤੀ ਹੈ?
ਮੈਂ ਹੁਣ ਤਾਂ ਹੇਮਕੁੰਟ ਸਾਹਿਬ ਨੂੰ ਆ ਰਿਹਾ। ਪਹਿਲੇ ਮੇਰੀਆਂ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਹੈ, ਪੰਜ ਵਾਰੀ ਮੈਂ ਪਟਿਆਲੇ ਤੋਂ ਹੇਮਕੁੰਟ ਸਾਹਿਬ ਤੱਕ 22ਵੇਂ ਦਿਨ ਯਾਤਰਾ ਸਾਡੀ ਪਹੁੰਚਦੀ ਸੀਗੀ। ਪੰਜ ਵਾਰੀ ਪੈਦਲ ਯਾਤਰਾ ਕਰ ਜੇ ਤੀਜੀ ਸਕੂਟਰ ਤੇ ਮੇਰੀ ਯਾਤਰਾ ਹੈ। ਅੱਛਾ ਜੀ। ਤੇ ਇਸ ਤੋਂ ਪਹਿਲੇ ਮੈਂ ਆਲ ਇੰਡੀਆ, ਸਾਰਾ ਹਿੰਦੁਸਤਾਨ ਦੇ ਚਾਰੇ ਧਾਮ, 12 ਜੋਤਿਰਲਿੰਗ, ਚਾਰੇ ਮਹਾਨਗਰ, ਸੱਤੇ ਸਮੁੰਦਰ ਤੇ ਜਿੰਨੇ ਵੀ ਗੁਰਧਾਮ ਹੈ ਗੁਰੂ ਨਾਨਕ ਪਾਤਸ਼ਾਹ ਦੇ, ਗੁਰੂ ਤੇਗ ਬਹਾਦਰ ਦੇ, ਸਾਰਿਆਂ ਦੇ ਇਸੇ ਸਕੂਟਰ ਦੇ ਉੱਤੇ ਸਾਰੇ ਤੇ ਯਾਤਰਾ ਕਰ ਚੁੱਕਿਆ। ਹੁਣ ਮੇਰੀ ਜਿਹੜੀ ਯਾਤਰਾ ਹੈ, ਇਹ ਹੇਮਕੁੰਟ ਸਾਹਿਬ, ਉਸ ਤੋਂ ਬਾਅਦ ਬਦਰੀਨਾਥ, ਬਦਰੀਨਾਥ ਤੋਂ ਵਾਪਸੀ ਜਿੱਧਰ ਗੁਰੂ ਨਾਨਕ ਪਾਤਸ਼ਾਹ ਲਈ ਜਾਣਗੇ, ਉੱਧਰ ਜਾਈ ਜਾਵਾਂਗੇ।
ਤੇ ਤੁਸੀਂ ਇੰਨੀ ਯਾਤਰਾ ਕੀਤੀ ਹੈ, ਕੋਈ ਮੁਸ਼ਕਲ ਆਈ?
ਕੋਈ ਅੱਜ ਤੱਕ ਕੋਈ ਮੁਸ਼ਕਲ ਨਹੀਂ ਆਈ। ਗੁਰੂ ਨਾਨਕ ਪਾਤਸ਼ਾਹ ਦੀ ਪੂਰੀ ਕਿਰਪਾ ਰਹਿੰਦੀ ਹੈ ਤੇ ਗੁਰੂ ਗੋਬਿੰਦ ਸਿੰਘ ਦਾ ਪੂਰਾ ਸਾਥ ਹੁੰਦਾ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤਾ। ਗੁਰੂ ਗੋਬਿੰਦ ਸਿੰਘ ਆਪਣੇ ਆਪ ਹੀ ਲੈ ਕੇ ਜਾਂਦੇ ਨੇ। ਜਦੋਂ ਅਸੀਂ ਪਟਿਆਲੇ ਤੋਂ ਯਾਤਰਾ ਪੈਦਲ ਆਉਂਦੇ ਸੀਗੇ, ਨਿਸ਼ਾਨ ਸਾਹਿਬ ਦਾਸ ਦੇ ਹੱਥ 'ਚ ਹੁੰਦਾ ਸੀ। ਨਿਸ਼ਾਨ ਸਾਹਿਬ ਚੱਕ ਕੇ ਅਸੀਂ ਪਟਿਆਲੇ ਤੋਂ ਚੱਕ ਕੇ ਹੇਮਕੁੰਟ ਸਾਹਿਬ ਤੱਕ ਯਾਤਰਾ ਤੇ ਲੈ ਕੇ ਜਾਂਦੇ ਹੁੰਦੇ ਸੀਗੇ। ਪੂਰੀ ਗੁਰੂ ਗੋਬਿੰਦ ਸਿੰਘ ਦੀ ਪੂਰੀ ਐਨ ਕਿਰਪਾ ਹੁੰਦੀ।
ਤੇ ਪਹਿਲੋਂ ਤੁਸੀਂ ਜਿਹੜੀ ਯਾਤਰਾ ਕਰਦੇ ਸੀ, ਹੋਰ ਹੁਣ ਕਰਦੇ, ਇਹਦੇ 'ਚ ਕੋਈ ਅੰਤਰ ਆਇਆ?
ਪਹਿਲੀ ਯਾਤਰਾ 'ਚ ਸਨ ਮੈਂ 1980 ਚ ਕੀਤੀ ਸੀਗੀ। ਉਹਦੇ 'ਚ ਰਸਤੇ ਬੜੇ, ਪੁਲ ਬਹੁਤ ਕਮ ਸੀਗੇ, ਰਸਤੇ ਬਹੁਤ ਛੋਟੇ ਸੀਗੇ। ਇਹ ਜਿਹੜੀਆਂ ਪਗਡੰਡੀਆਂ ਸੀਗੀਆਂ, ਇਹ ਬਹੁਤ ਛੋਟੀਆਂ ਛੋਟੀਆਂ ਪਗਡੰਡੀਆਂ ਸੀਗੀਆਂ। ਹੁਣ ਤੇ ਉਹਦੇ 'ਚ ਦੁਬਾਰਾ ਮੈਂ 92 ਚ ਕੀਤੀ, 93 ਚ ਕੀਤੀ, 94 ਚ ਕੀਤੀ ਤੇ 95 ਚ ਫਿਰ ਮੈਂ ਹਜੂਰ ਸਾਹਿਬ ਪੈਦਲ ਯਾਤਰਾ ਕੀਤੀ ਹੈ। ਅੱਛਾ ਜੀ। ਪਟਿਆਲੇ ਤੋਂ ਹਜੂਰ ਸਾਹਿਬ। ਉਸ ਤੋਂ ਬਾਅਦ ਫਿਰ ਮੈਂ 96 ਚ ਪਟਨਾ ਸਾਹਿਬ ਦੀ, ਪਟਿਆਲੇ ਤੋਂ ਪਟਨਾ ਸਾਹਿਬ ਦੀ ਯਾਤਰਾ ਕੀਤੀ ਹੈ। ਤੇ ਪੰਜੇ ਤਖਤਾਂ ਦੀ ਪੈਦਲ ਯਾਤਰਾ ਤੇ ਪੰਜ ਵਾਰੀ ਇੱਧਰ ਹੇਮਕੁੰਟ ਸਾਹਿਬ ਦੀ, ਤੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਆਪ ਹੀ ਕਰਾਉਂਦੇ ਆ, ਉਹਨਾਂ ਦੀ ਮਿਹਰ ਸਦਕਾ ਹੀ ਮਿਲੀ ਜਾਂਦੀ।
ਤੇ ਬਾਬਾ ਜੀ, ਹੁਣ ਤੁਸੀਂ ਅੱਜ ਹੀ ਜਾਣਾ ਉੱਥੇ ਹੇਮਕੁੰਟ ਸਾਹਿਬ?
ਨਹੀਂ, ਸਵੇਰੇ ਜਾਵਾਂਗੇ। ਅੱਛਾ ਜੀ। ਕੱਲ੍ਹ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਤੇ ਫਿਰ ਅੱਗੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਲਈ ਜਾਣਗੇ, ਉੱਧਰ ਚਲੇ ਜਾਵਾਂਗੇ। ਹਾਂ, ਇਹ ਇੱਦਾਂ ਕਿ ਪਹਿਲੇ ਨਾਲੋਂ ਤਾਂ ਵੈਸੇ ਤਾਂ ਬਹੁਤ ਫਰਕ ਪੈ ਚੁੱਕਿਆ, ਮੈਂ ਜੋ ਦੇਖ ਰਿਹਾ। ਹਾਂਜੀ। ਤੇ ਪਹਿਲੇ ਰਸਤੇ ਬੜੇ ਕਠਿਨ ਰਸਤੇ ਹੁੰਦੇ ਸੀਗੇ, ਹੁਣ ਬਹੁਤ ਫਰਕ ਹੈ। ਕੁਝ ਜਿਹੜੀ 4 ਕਿਲੋਮੀਟਰ ਦੀ ਸੜਕ ਬਣ ਗਈ ਹੈ, ਉਹਦੇ ਨਾਲ ਹੀ ਬਹੁਤ ਸਹੂਲਤ ਹੋ ਗਈ ਹੈ। ਫਿਰ ਵੀ ਗੋਬਿੰਦ ਘਾਟ ਤੱਕ, ਇਹ ਧਾਮ ਤੱਕ ਜਿਹੜਾ ਰਸਤਾ ਬਹੁਤ ਹੋਰ ਇਸ ਤੋਂ ਵਧੀਆ ਬਣਾਉਣਾ ਚਾਹੀਦਾ।